ਜੇ ਲਈਏ ਬਣਾ ਵੀਰੋ, ਜ਼ੋਰ ਲਾ ਦਈਏ ਵੀਰ ਰਲ ਸਾਰੇ, ਗੌਰਮੈਂਟ ਨੂੰ ਦਈਏ ਧੱਕਾ ਵੀਰੋ, ਭਾਰਤ ਵਰਸ਼ ਨੂੰ ਰਲ ਉਠਾ ਦਈਏ, ਮਜ਼ਾ ਜ਼ੁਲਮ ਦਾ ਦਈਏ ਚਖਾ ਵੀਰੋ। ਸੋ ਇਹਦੇ ਵਿੱਚ ਦੇਖੋ, ਇੰਨੀ ਛੋਟੀ ਕਵਿਤਾ ਦੇ ਵਿੱਚ ਜਿਹੜੀ ਉੱਨੀ ਸੌ ਤੀਹ ਇਕੱਤੀ ਦੇ ਵਿੱਚ ਲਿਖੀ ਗਈ ਆ, ਉਹਦੇ ਵਿੱਚ ਵੀ ਉਹਨਾਂ ਨੇ ਦੋ ਗੱਲਾਂ ਬੜੀਆਂ ਇੰਪੋਰਟੈਂਟ ਕਹੀਆਂ ਕਿ ਸਾਡੇ ਸਾਰਿਆਂ ਦੇ ਵਿੱਚ ਇਤਫਾਕ ਹੋਣਾ ਚਾਹੀਦਾ। ਉਹਨਾਂ ਨੇ ਕੋਈ ਹਿੰਦੂ, ਸਿੱਖ, ਮੁਸਲਮਾਨ ਦੀ ਗੱਲ ਨਹੀਂ ਕੀਤੀ ਹੈ। ਉਹਨਾਂ ਨੇ ਕਿਹਾ ਸਾਰੇ ਵੀਰ, ਵੀਰ ਕਿਹਾ ਉਹਨਾਂ ਨੂੰ। ਫਿਰ ਅਸੀਂ ਕਿਉਂ ਵੰਡ ਰਹੇ ਹਾਂ ਉਹਨਾਂ ਵੀਰਾਂ ਨੂੰ ਜਿਹੜੇ ਏਡੇ ਯੋਧੇ ਸਨ? So we don't have to do that. ਅਸੀਂ ਉਹਨਾਂ ਦੇ ਉਸ ਸੋਚ ਦੇ ਨਾਲ ਅਨਿਆਂ ਕਰਦੇ ਹਾਂ। ਫਿਰ ਤੁਸੀਂ ਦੇਖੋ ਕਿ ਉਹਨਾਂ ਦੇ ਜਿਹੜਾ ਪਹਿਲਾ ਪਰਚਾ ਛਪਿਆ, ਉਹਦੇ ਵਿੱਚ ਇੱਕ ਇਸ਼ਤਿਹਾਰ ਜਿਹੜਾ ਉਹ ਆਉਂਦਾ ਸੀਗਾ, ਔਰ ਉਸ ਇਸ਼ਤਿਹਾਰ ਇਸ ਤਰ੍ਹਾਂ ਦਾ ਸੀ। ਉਹਨਾਂ ਨੇ ਅਪੀਲ ਕੀਤੀ ਲੋਕਾਂ ਨੂੰ ਕਿ ਤੁਸੀਂ ਗਦਰ ਪਾਰਟੀ ਜੁਆਇਨ ਕਰੋ। ਸੋ ਅਪੀਲ ਦੇ ਵਿੱਚ ਇਸ਼ਤਿਹਾਰ ਦੇਖੋ, ਸੁਣਨ ਵਾਲਾ, ਜਿਹੜਾ ਵੀ ਗਦਰ ਪਾਰਟੀ ਦਾ ਮੈਂਬਰ ਬਣੇਗਾ ਉਸ ਵਾਸਤੇ ਆਹ ਸੇਵਾ ਫਲ ਹੋਏਗਾ। ਸੇਵਾ ਫਲ ਮੌਤ, ਇਨਾਮ ਸ਼ਹਾਦਤ, ਪੈਨਸ਼ਨ ਆਜ਼ਾਦੀ ਤੇ ਕੰਮ ਦੀ ਜਗ੍ਹਾ ਹਿੰਦੁਸਤਾਨ। ਸੋ ਕਿਹੜਾ ਬੰਦਾ ਜਿਹੜਾ ਆਪਣੇ ਘਰ ਪਰਿਵਾਰ ਲਈ ਕਮਾਉਣ ਗਿਆ ਅਮਰੀਕਾ ਦੇ ਵਿੱਚ ਇੰਨਾ ਔਖਾ ਹੋ ਕੇ, ਤੇ ਉੱਥੇ ਇਹੋ ਜਿਹਾ ਇਸ਼ਤਿਹਾਰ ਦਿੰਦਾ ਹੈ। ਕਰਤਾਰ ਸਿੰਘ ਸਰਾਭਾ ਹੋਰੀਂ ਛਾਪਦੇ ਨੇ ਇਹ ਗਦਰ ਦਾ ਪਹਿਲਾ ਜਿਹੜਾ ਅੰਕ ਨਾਲ ਲਾਲਾ ਹਰਦਿਆਲ ਜੀ। ਸੋ ਉਹਦੇ ਵਿੱਚ ਇਹ ਇਸ਼ਤਿਹਾਰ ਦਿੱਤਾ ਜਾਂਦਾ ਹੈ, ਔਰ ਤੁਸੀਂ ਹੈਰਾਨੀ ਦੀ ਗੱਲ ਇਹ ਹੈ ਕਿ ਲੋਕ ਉਹਦੇ ਵਿੱਚ ਸ਼ਾਮਲ ਵੀ ਹੋ ਰਹੇ। ਸੋ ਮਰਜੀਵੜੇ ਹਰ ਜਗ੍ਹਾ ਹਰ ਥਾਂ ਤੇ ਹੁੰਦੇ ਨੇ, ਉਹ ਕਿਤੇ ਵੀ ਪਹੁੰਚ ਜਾਂਦੇ, ਉਹਨਾਂ ਨੇ ਮਰਜੀਵੜੇ ਹੀ ਰਹਿਣਾ ਹੈ। ਤੇ।